ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਦੇ ਅਧੀਨ ਗਣਿਤ ਦੀ ਪੁਸਤਕ ਦੇ ਸਵਾਲ ਕਰਨੇ ਸ਼ੁਰੂ ਕੀਤੇ ਸੀ, ਜਿਹਦੇ ਵਿੱਚ ਬੇਟਾ ਆਪਾਂ ਅਭਿਆਸ ਦੋ ਪੁਆਇੰਟ ਤਿੰਨ ਦੇ ਉੱਤੇ ਪਹੁੰਚ ਗਏ ਸੀ ਤੇ ਤਿੰਨ ਸਵਾਲ ਆਪਾਂ ਕਰ ਲਏ ਸੀ। ਹੁਣ ਆਪਾਂ ਚਾਰ ਨੰਬਰ ਸਵਾਲ ਤੇ ਆ ਗਏ, ਧਿਆਨ ਨਾਲ ਪੜੋ। ਕਹਿੰਦਾ ਇੱਕ ਲਾਇਬ੍ਰੇਰੀ ਵਿੱਚ ਤੀਹ ਹਜ਼ਾਰ ਇੱਕ ਸੌ ਪਚਵੰਜਾ ਪੁਸਤਕਾਂ ਪੰਜਾਬੀ ਦੀਆਂ, ਅਠਾਈ ਹਜ਼ਾਰ ਛੇ ਸੌ ਤਰਵੰਜਾ ਪੁਸਤਕਾਂ ਗਣਿਤ ਦੀਆਂ ਅਤੇ ਬਾਰਾਂ ਹਜ਼ਾਰ ਤਿੰਨ ਸੌ ਛਿਹੱਤਰ ਪੁਸਤਕਾਂ ਅੰਗਰੇਜ਼ੀ ਦੀਆਂ ਹਨ। ਲਾਇਬ੍ਰੇਰੀ ਵਿੱਚ ਕੁੱਲ ਕਿੰਨੀਆਂ ਪੁਸਤਕਾਂ ਹਨ? ਠੀਕ ਹੈ ਬੇਟਾ, ਤਾਂ ਇਹ ਸਵਾਲ ਨੰਬਰ ਚਾਰ ਆ। ਇਹ ਸਿੰਪਲ ਬੇਟਾ ਇਬਾਰਤ ਤੋਂ ਪਤਾ ਲੱਗਦਾ ਪਿਆ ਵੀ ਇਹ ਜੋੜ ਦਾ ਸਵਾਲ ਆ। ਤਿੰਨ ਅਲੱਗ-ਅਲੱਗ ਤਰ੍ਹਾਂ ਦੀਆਂ ਪੁਸਤਕਾਂ ਹੈਗੀਆਂ, ਉਹਨਾਂ ਨੂੰ ਅਸੀਂ ਜੋੜ ਦੇਵਾਂਗੇ। ਤਾਂ ਪੰਜਾਬੀ ਦੀਆਂ ਕਿੰਨੀਆਂ ਪੁਸਤਕਾਂ ਬੇਟਾ? ਪੰਜਾਬੀ ਦੀਆਂ ਅਸੀਂ ਲਿਖਾਂਗੇ ਤੀਹ ਹਜ਼ਾਰ ਇੱਕ ਸੌ ਪਚਵੰਜਾ। ਠੀਕ ਹੈ ਬੇਟਾ, ਤੇ ਉਹਦੇ ਤੋਂ ਬਾਅਦ ਦੇ ਵਿੱਚ ਗਣਿਤ ਦੀਆਂ ਕਿੰਨੀਆਂ ਆ? ਅਠਾਈ ਹਜ਼ਾਰ ਛੇ ਸੌ ਤਰਵੰਜਾ। ਠੀਕ ਹੈ ਬੇਟਾ, ਤੇ ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਅੰਗਰੇਜ਼ੀ ਦੀਆਂ ਬਾਰਾਂ ਹਜ਼ਾਰ ਤਿੰਨ ਸੌ ਛਿਹੱਤਰ, ਅੰਗਰੇਜ਼ੀ ਬਾਰਾਂ ਹਜ਼ਾਰ ਤਿੰਨ ਸੌ ਛਿਹੱਤਰ। ਹੁਣ ਬੇਟਾ ਇਹਨਾਂ ਨੂੰ ਆਪਾਂ ਜੋੜ ਦੇਵਾਂਗੇ, ਤਾਂ ਜੋੜਾਂਗੇ ਪੰਜ ਤੇ ਤਿੰਨ ਅੱਠ ਤੇ ਛੇ ਚੌਦਾਂ, ਇੱਕ ਹਾਸਲ ਆ ਗਿਆ, ਇੱਕ ਤੇ ਪੰਜ ਛੇ ਤੇ ਪੰਜ ਗਿਆਰਾਂ ਤੇ ਸੱਤ ਅਠਾਰਾਂ, ਫੇਰ ਇੱਕ ਹਾਸਲ ਆ ਗਿਆ ਬੇਟਾ, ਇੱਕ ਤੇ ਇੱਕ ਦੋ ਤੇ ਛੇ ਅੱਠ ਤੇ ਤਿੰਨ ਗਿਆਰਾਂ, ਫੇਰ ਇੱਕ ਹਾਸਲ ਆ ਗਿਆ, ਇੱਕ ਤੇ ਅੱਠ ਨੌ ਤੇ ਦੋ ਗਿਆਰਾਂ, ਫੇਰ ਇੱਕ ਹਾਸਲ ਆ ਗਿਆ ਬੇਟਾ, ਇੱਕ ਤੇ ਤਿੰਨ ਚਾਰ ਤੇ ਦੋ ਛੇ ਤੇ ਇੱਕ ਸੱਤ। ਠੀਕ ਆ ਬੇਟਾ, ਤਾਂ ਅਸੀਂ ਜਦੋਂ ਖੱਬੇ ਹੱਥ ਤੋਂ ਸੱਜੇ ਹੱਥ ਤਿੰਨ ਤੋਂ ਬਾਅਦ ਕੌਮਾ ਲਾ ਦਿੰਨੇ ਆ ਤਾਂ ਇਹ ਬਣ ਗਿਆ, ਫਿਰ ਦੋ ਤੋਂ ਬਾਅਦ ਕੌਮਾ ਹੁੰਦਾ, ਇਕਹੱਤਰ ਹਜ਼ਾਰ ਇੱਕ ਸੌ ਚੁਰਾਸੀ ਪੁਸਤਕਾਂ। ਠੀਕ ਹੈ, ਤਾਂ ਕੁੱਲ ਕਿੰਨੀਆਂ ਪੁਸਤਕਾਂ ਆ ਗਈਆਂ? ਇਕਹੱਤਰ ਹਜ਼ਾਰ ਇੱਕ ਸੌ ਚੁਰਾਸੀ ਉੱਤਰ ਆ ਗਿਆ। ਠੀਕ ਹੈ ਬੇਟਾ, ਹੁਣ ਬੇਟਾ ਆਪਾਂ ਇਹਦੇ ਪੰਜ ਨੰਬਰ ਸਵਾਲ ਦੇ ਉੱਤੇ ਚੱਲਦੇ ਹਾਂ। ਤਾਂ ਪੰਜ ਨੰਬਰ ਸਵਾਲ ਨੂੰ ਧਿਆਨ ਦੇ ਨਾਲ ਪੜ੍ਹੋ। ਕਹਿੰਦਾ ਕੀ ਕਹਿੰਦਾ ਪਿਆ? ਕਹਿੰਦਾ ਦੋ ਸੰਖਿਆਵਾਂ ਦਾ ਜੋੜ ਉਨਾਨਵੇਂ ਹਜ਼ਾਰ ਹੈ, ਜੇਕਰ ਇੱਕ ਸੰਖਿਆ ਪੱਚੀ ਹਜ਼ਾਰ ਚਾਰ ਸੌ ਪੰਜਾਹ ਹੋਵੇ ਤਾਂ ਦੂਜੀ ਸੰਖਿਆ ਪਤਾ ਕਰੋ। ਤਾਂ ਪੰਜ ਨੰਬਰ ਸਵਾਲ ਆ ਬੇਟਾ। ਇਹਦੇ ਵਿੱਚ ਬੇਟਾ ਇੱਕ ਮੈਂ ਨਵੀਂ ਚੀਜ਼ ਸ਼ੁਰੂ ਕਰਨ ਲੱਗਾ, ਕਿਉਂਕਿ ਆਪਾਂ ਨਵੋਦਿਆ ਦੀ ਤਿਆਰੀ ਕਰਦੇ ਪਏ ਹਾਂ, ਤਾਂ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ, ਇਹਨੂੰ ਐਕਸ ਮੰਨਣਾ ਸ਼ੁਰੂ ਕਰ ਦਿਓ। ਠੀਕ ਹੈ ਵੀ ਤਾਂ ਦੂਜੀ ਸੰਖਿਆ ਜਿਹੜੀ ਚੀਜ਼ ਪਤਾ ਕਰਨੀ ਉਹਨੂੰ ਐਕਸ ਮੰਨ ਲਾਂਗੇ, ਫਿਰ ਸਾਨੂੰ ਜੋੜ ਘਟਾਓ ਦਾ ਕੰਸੈਪਟ ਆ ਉਹ ਹੋਰ ਛੇਤੀ ਕਲੀਅਰ ਹੋ ਜੂ। ਇਹ ਤਾਂ ਵੈਸੇ ਪਤਾ ਲੱਗਦਾ ਪਿਆ ਨਾ ਘਟਾਓ ਦਾ ਸਵਾਲ ਹੈਗਾ ਆ, ਤਾਂ ਜੇ ਤੁਹਾਨੂੰ ਐਕਸ ਦਾ ਕੰਸੈਪਟ ਤਾਂ ਇੰਟਰੋਡਿਊਸ ਕਰ ਰਹੇ ਹਾਂ ਕਿਉਂਕਿ ਨਵੋਦਿਆ ਦੀ ਤਿਆਰੀ ਕਰਨੀ ਹੈ। ਜੇ ਇੱਕ ਸੰਖਿਆ ਚੌ ਪੱਚੀ ਹਜ਼ਾਰ ਚਾਰ ਸੌ ਪੰਜਾਹ ਤਾਂ ਦੂਜੀ ਸੰਖਿਆ ਆਪਾਂ ਐਕਸ ਮੰਨ ਲਾਂਗੇ। ਠੀਕ ਹੈ, ਮੰਨੋ ਦੂਜੀ ਸੰਖਿਆ ਬਰਾਬਰ x, ਠੀਕ ਹੈ। ਤਾਂ ਬੇਟਾ ਇਹ ਪੱਚੀ ਹਜ਼ਾਰ ਚਾਰ ਸੌ ਪੰਜਾਹ ਜਮ੍ਹਾਂ x, ਪੱਚੀ ਹਜ਼ਾਰ ਚਾਰ ਸੌ ਪੰਜਾਹ ਜਮ੍ਹਾਂ x ਜੋੜ ਕਿੰਨਾ ਬਣ ਗਿਆ ਪੁੱਤ? ਸੱਤਰ ਹਜ਼ਾਰ ਚਾਰ ਸੌ ਉਨੱਤੀ। ਇਹਦੇ ਵਿੱਚ ਬੇਟਾ ਤੁਸੀਂ ਇੱਕ ਰੂਲ ਚੇਤੇ ਰੱਖਣਾ, ਜਿਹੜੀ ਜਮ੍ਹਾਂ ਦੀ ਰਕਮ ਆ ਉਹ ਬਰਾਬਰ ਦੇ ਉਧਰਲੇ ਪਾਸੇ ਜਾ ਕੇ ਘਟਾਓ ਦੇ ਵਿੱਚ, ਇਹ ਸਰਲ ਕਰੋ ਦਾ ਨਿਯਮ ਆ, ਘਟਾਓ ਦੀ ਰਕਮ ਉਧਰ ਜਾ ਕੇ ਜਮ੍ਹਾਂ ਦੇ ਵਿੱਚ ਬਦਲਦੀ ਹੈ ਬਰਾਬਰੇ ਦੇ, ਗੁਣਾ ਦੀ ਰਕਮ ਆ ਜਿਹੜੀ ਉਧਰਲੇ ਪਾਸੇ ਜਾ ਕੇ ਭਾਗ ਦੇ ਵਿੱਚ ਬਦਲ ਜਾਂਦੀ ਹੈ ਤੇ ਭਾਗ ਦੀ ਰਕਮ ਦੂਜੇ ਪਾਸੇ ਜਾ ਕੇ ਗੁਣਾ ਦੇ ਵਿੱਚ ਬਦਲ ਜਾਂਦੀ ਬਰਾਬਰੇ ਦੇ ਉਧਰਲੇ ਪਾਸੇ ਜਾ ਕੇ। ਇਹ ਨਿਯਮ ਚੇਤੇ ਰੱਖਣਾ ਬੇਟਾ ਹਮੇਸ਼ਾ ਹੀ, ਕਿਉਂਕਿ ਅੱਗੇ ਇਹ ਬਹੁਤ ਕੰਮ ਆਊਗਾ। ਤਾਂ ਹੁਣ ਬੇਟਾ ਆ ਜੇ ਕੁਛ ਨਹੀਂ ਰਕਮ ਜੋੜਦੀ, ਆਪਾਂ ਪਹਿਲਾ ਸਵਾਲ ਕੀਤਾ ਸੀ, ਤਾਂ ਇਹਨੇ ਇਧਰਲੇ ਪਾਸੇ ਜਾ ਕੇ ਘਟਾਓ ਚ ਬਦਲ ਜਾਣਾ, x ਦੀ ਕੀਮਤ ਆ ਜਾਣੀ, ਕਿਉਂਕਿ ਕਹਿੰਦਾ ਦੂਜੀ ਸੰਖਿਆ ਪਤਾ ਕਰੋ, ਅਸੀਂ ਦੂਜੀ ਸੰਖਿਆ x ਮੰਨੀ ਸੀ। ਤਾਂ x ਬਰਾਬਰੇ ਸੱਤਰ ਹਜ਼ਾਰ ਚਾਰ ਸੌ ਉਨੱਤੀ ਘਟਾਓ ਪੱਚੀ ਹਜ਼ਾਰ ਚਾਰ ਸੌ ਪੰਜਾਹ। ਤਾਂ ਬੇਟਾ ਨੌਆਂ ਦੇ ਨੌ ਆ ਗਏ, ਬਾਰ ਇੱਥੋਂ ਬਾਰਾਂ ਚੋਂ ਪੰਜ ਗਏ ਸੱਤ, ਇੱਥੇ ਤਿੰਨ ਰਹਿ ਗਏ ਸੀ, ਇੱਥੋਂ ਹਾਸਲ ਇੱਧਰੋਂ ਹਾਸਲ ਲੈ ਲਿਆ, ਤੇਰਾਂ ਚੋਂ ਚਾਰ ਗਏ ਨੌ, ਇੱਥੇ ਨੌ ਰਹਿ ਗਏ ਸੀ ਕਿਉਂਕਿ ਇਹਨੇ ਹਾਸਲ ਅੱਗੇ ਦਿੱਤਾ, ਨੌਆਂ ਚੋਂ ਪੰਜ ਗਏ ਚਾਰ, ਇੱਥੇ ਛੇ ਰਹਿ ਗਏ, ਛੇਆਂ ਚੋਂ ਦੋ ਗਏ ਚਾਰ, ਤਾਂ ਉੱਤਰ ਆ ਗਿਆ ਚੁਤਾਲੀ ਹਜ਼ਾਰ ਨੌ ਸੌ ਉਨਾਸੀ। ਮੇਰਾ ਖਿਆਲ ਆ ਬੇਟਾ ਗੱਲ ਸਪਸ਼ਟ ਹੋ ਗਈ ਤੁਹਾਨੂੰ, ਠੀਕ ਹੈ। ਇਹਦੇ ਤੋਂ ਬਾਅਦ ਦੇ ਵਿੱਚ ਆਪਾਂ ਕਰਦੇ ਹਾਂ ਇਹਦਾ ਛੇ ਨੰਬਰ ਸਵਾਲ। ਛੇ ਨੰਬਰ ਸਵਾਲ ਵੀ ਬੇਟਾ ਆਪਾਂ ਇਸੇ ਢੰਗ ਦੇ ਨਾਲ ਹੀ ਕਰਾਂਗੇ, ਧਿਆਨ ਦੇ ਨਾਲ ਤੁਸੀਂ ਦੇਖਣਾ ਆ ਬਸ, ਗੱਲ ਕੁਛ ਵੀ ਨਹੀਂ। ਕਹਿੰਦਾ ਸੱਤਰ ਹਜ਼ਾਰ ਚਾਰ ਸੌ ਉਨੱਤੀ ਵਿੱਚ ਕੀ ਜੋੜੀਏ ਕਿ ਜੋੜਫਲ ਇੱਕ ਲੱਖ ਪ੍ਰਾਪਤ ਹੋਵੇ। ਤਾਂ ਬੇਟਾ ਅਸੀਂ ਛੇਵੇਂ ਸਵਾਲ ਦੇ ਵਿੱਚ ਵੀ x ਮੰਨ ਲੈਂਦੇ ਹਾਂ, ਮੰਨੋ x ਜੋੜੀਏ, ਕੀ ਜੋੜੀਏ? X। ਫਿਰ ਬੇਟਾ ਸਾਡੀ ਇਹ ਸਟੇਟਮੈਂਟ ਬਣ ਜਾਂਦੀ ਹੈ, ਅਸੀਂ x ਨੂੰ ਇੱਕ ਪਾਸੇ ਰੱਖ ਲੈਂਦੇ, ਬਾਕੀ ਰਕਮਾਂ ਦੂਜੇ ਪਾਸੇ ਲੈ ਜਾਂਦੇ ਹਾਂ, ਕਿਉਂਕਿ ਬੇਟਾ ਨਵੋਦਿਆ ਦੀ ਤਿਆਰੀ ਦੇ ਲਈ ਆਹ x ਦਾ ਕਨਸੈਪਟ ਤੁਹਾਨੂੰ ਆਉਣਾ ਬਹੁਤ ਜ਼ਰੂਰੀ ਹੈਗਾ ਹੈ, ਠੀਕ ਹੈ। ਉਹ ਸਿੱਧੇ ਸਵਾਲ ਨਹੀਂ ਪੁੱਛਦਾ, ਘੁਮਾ ਕੇ ਪੁੱਛਦਾ, ਕਨਸੈਪਟ ਪੁੱਛਦਾ ਹੈ। ਤਾਂ ਬੇਟਾ ਹੁਣ ਸਵਾਲ ਅਨੁਸਾਰ ਸੱਤਰ ਹਜ਼ਾਰ ਚਾਰ ਸੌ ਉਨੱਤੀ ਜਮ੍ਹਾਂ x ਬਰਾਬਰ ਸੌ ਹਜ਼ਾਰ ਜਾਂ ਇੱਕ ਲੱਖ ਹੋ ਗਿਆ, ਠੀਕ ਹੈ। ਹੁਣ x ਦੀ ਕੀਮਤ ਇਹ ਬੇਟਾ ਜੇ ਕੋਈ ਨਿਸ਼ਾਨੀ ਨਹੀਂ, ਅਸੀਂ ਜਮ੍ਹਾਂ ਦੀ ਗਿਣਦੇ ਆ ਨਾ, ਅਸੀਂ x ਦੀ ਕੀਮਤ ਕਰਨੀ ਹੈ, x ਨੂੰ ਇੱਧਰ ਰੱਖ ਲਾਂਗੇ, ਆਹ ਰਕਮ ਉੱਧਰ ਲੈ ਜਾਂਗੇ, ਇਹ ਰਕਮ ਉੱਧਰ ਜਾ ਕੇ ਘਟਾਓ 'ਚ ਬਦਲ ਜੂਗੀ, ਠੀਕ ਹੈ ਬੇਟਾ। ਤਾਂ x ਬਰਾਬਰ ਘਟਾਓ ਸੱਤਰ ਹਜ਼ਾਰ ਚਾਰ ਸੌ ਉਨੱਤੀ। ਠੀਕ ਹੈ ਬੇਟਾ, ਤਾਂ ਦਸਾਂ ਚੋਂ ਨੌ ਗਏ ਇੱਕ, ਇੱਥੇ ਨੌ ਰਹਿ ਗਏ, ਨੌਆਂ ਚੋਂ ਦੋ ਗਏ ਸੱਤ, ਇੱਥੇ ਨੌ ਰਹਿ ਗਏ ਸੀ, ਨੌਆਂ ਚੋਂ ਚਾਰ ਗਏ ਪੰਜ, ਇੱਥੇ ਨੌ ਰਹਿ ਗਏ ਸੀ, ਨੌਆਂ ਦੇ ਨੌ, ਇੱਥੇ ਨੌ ਰਹਿ ਗਏ, ਤਾਂ ਨੌਆਂ ਚੋਂ ਸੱਤ ਗਏ ਦੋ, ਤਾਂ ਉੱਤਰ ਆ ਗਿਆ ਬੇਟਾ ਉਨੱਤੀ ਹਜ਼ਾਰ ਪੰਜ ਸੌ ਇਕਹੱਤਰ। ਠੀਕ ਹੈ ਬੇਟਾ, ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਛੇ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।